ਇਸ ਜਗ੍ਹਾ ਤੇ ਦਰਦ, ਤੁਹਾਡੇ ਵੀ ਗੋਡਿਆਂ ਦਾ ਗੈਪ ਘਟ ਗਿਆ ਹੈ। ਧਿਆਨ ਨਾਲ ਦੇਖੋ, ਇਹ ਆ ਗਈ ਉੱਪਰਲੀ ਹੱਡੀ ਫੀਮਰ ਬੋਨ, ਇਹ ਨੀਚੇ ਵਾਲੀ ਟਿਬੀਆ ਔਰ ਇਹ ਫਿਬੂਲਾ। ਇੱਥੋਂ ਹਜੇ ਗੋਡਿਆਂ ਦੇ ਵਿੱਚ ਗੈਪ ਹੈਗਾ, ਪਰ ਬਾਹਰਲੇ ਪਾਸੇ ਇਸ ਸਾਈਡ ਤੋਂ ਦੇਖੋ, ਲੇਟਰਲ ਸਾਈਡ ਤੋਂ ਗੋਡੇ ਦੇ ਵਿੱਚ ਗੈਪ ਘਟ ਗਿਆ ਹੈ, ਜਿਸ ਕਰਕੇ ਆਪਣੇ ਬੋ ਨੀਜ਼, ਗੋਡੇ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਆਪਣੇ ਦਰਦ ਸ਼ੁਰੂ ਹੁੰਦਾ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਇੱਧਰ ਵੀ ਹੋਇਆ ਹੋਵੇਗਾ, ਪਰ ਜਦੋਂ ਪੇਸ਼ੈਂਟ ਇੱਕ ਪਾਸੇ ਭਾਰ ਛੱਡ ਕੇ ਦੂਜੇ ਪਾਸੇ ਭਾਰ ਦੇਣਾ ਸ਼ੁਰੂ ਕਰ ਦਵੇ, ਫਿਰ ਇਹ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ। ਅਗਰ ਇਹ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਨੇ ਔਰ ਤੁਹਾਡੇ ਗੋਡਿਆਂ ਦਾ ਗੈਪ ਘਟ ਗਿਆ ਹੈ, ਬਾਹਰਲੇ ਪਾਸੇ ਇਦਾਂ ਜੁੜਨੇ ਸ਼ੁਰੂ ਹੋ ਗਏ ਨੇ, ਤੁਹਾਡੇ ਗੋਡਿਆਂ 'ਚ ਦਰਦ ਰਹਿੰਦਾ ਹੈ, ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ। ਸਿਰਫ ਪੰਜ ਕਸਰਤਾਂ ਗੋਡਿਆਂ ਦੇ ਘਟੇ ਹੋਏ ਗੈਪ ਲਈ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਬਹੁਤ ਜਲਦੀ ਤੁਹਾਡਾ ਗੈਪ ਹੈ ਜਿਹੜਾ ਗੋਡਿਆਂ ਦਾ ਉਹ ਵਧਣ ਵਾਲਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ ਔਰ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Doctor Gursher vlogs YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਅਸੀਂ ਪਿਛਲੇ ਦਸ, ਹੁਣ ਤਾਂ ਗਿਆਰਾਂ ਹੋ ਗਏ, ਗਿਆਰਾਂ ਸਾਲ ਤੋਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher Singh ਔਰ ਤੀਸਰੀ ਆਈਡੀ ਡਾਕਟਰ ਵੇਬਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ S Hari Singh Sran physiotherapy clinic ਦੇ ਨਾਮ ਤੇ ਔਰ YouTube channel ਹੈ ਡਾਕਟਰ ਗੁਰਸ਼ੇਰ ਵਲੌਗਸ। ਸੋ ਆਓ ਸ਼ੁਰੂ ਕਰੀਏ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਆ, ਤੁਹਾਨੂੰ ਇੱਕ ਰੋਲਰ ਚਾਹੀਦਾ ਹੈ ਔਰ ਰੋਲਰ ਨੂੰ ਤੁਸੀਂ ਇੱਦਾਂ ਰੱਖ ਲਓਗੇ ਔਰ ਪੈ ਜਾਣਾ ਤੁਸੀਂ, ਜਿਹੜੀਆਂ ਆਪਣੀਆਂ ਪਿੰਜਣੀਆਂ ਨੇ ਉਹ ਤੁਸੀਂ ਇਸ ਦੇ ਉੱਪਰ ਰੱਖੋਗੇ ਇਸ ਤਰ੍ਹਾਂ ਕਰਕੇ ਦੇਖੋ, ਔਰ ਇਸ ਤਰ੍ਹਾਂ ਪੈ ਕੇ ਇੱਥੇ ਤੁਸੀਂ ਐਂਕਲ ਟੋ ਪੰਪਸ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਆਪਾਂ ਇੱਕ ਵਾਰੀ ਕਰਕੇ ਦਿਖਾਇਆ ਔਰ ਇਸ ਨੂੰ ਤੁਸੀਂ ਵਾਰ-ਵਾਰ ਕਰਕੇ ਇੱਕ ਮਿੰਟ ਦਾ ਆਰਾਮ ਕਰਕੇ ਦਸ ਵਾਰੀ ਕਰੋਗੇ। ਇਸ ਤਰ੍ਹਾਂ ਰੋਲਰ ਥੱਲੇ ਰੱਖ ਲਿਓ। ਅਗਰ ਰੋਲਰ ਨਹੀਂ ਹੈ, ਤਿੰਨ ਚਾਰ ਤੌਲੀਏ ਇਕੱਠੇ ਕਰੋ, ਉਹਦਾ ਰੋਲ ਬਣਾਓ, ਜਾਂ ਫਿਰ ਤੁਸੀਂ ਇੱਕ ਪਾਈਪ ਚਾਰ ਇੰਚੀ ਉਹ ਥੱਲੇ ਰੱਖ ਸਕਦੇ ਹੋ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ।
ਜਿਹੜੀ ਦੂਜੀ ਕਸਰਤ ਆ, ਇਹੀ ਰੋਲਰ ਫਿਰ ਤੁਸੀਂ ਆਪਣੇ ਗੋਡੇ ਦੇ ਥੱਲੇ ਰੱਖਣਾ ਹੈ ਇਸ ਤਰ੍ਹਾਂ, ਔਰ ਇਸ ਨੂੰ ਤੁਸੀਂ ਥੱਲੇ ਨੂੰ ਦਬਾਓਗੇ ਔਰ ਜ਼ੋਰ ਦੀ ਦੱਬ ਦੇਣਾ ਹੈ। ਇੱਥੇ ਤੁਸੀਂ ਹੋਲਡ ਕਰਨਾ ਹੈ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਿਆਨ ਨਾਲ ਦੇਖੋ, ਇਹ ਕਸਰਤ ਤੁਸੀਂ ਸਿਰਫ ਦੱਬਣੀ ਹੈ, ਇਸ ਦੇ ਵਿੱਚ ਨਾ ਪੈਰ ਉੱਪਰ ਜਾਏਗਾ ਨਾ ਆਪਣਾ ਜਿਹੜਾ ਲੱਕ ਆ ਇਹ ਚੱਕਿਆ ਜਾਏਗਾ। ਸੋ ਇਸ ਕਰਕੇ ਸਿਰਫ ਆਪਾਂ ਇਸ ਨੂੰ ਗੋਡੇ ਨੂੰ ਥੱਲੇ ਨੂੰ ਦੱਬਾਂਗੇ ਔਰ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਤੁਸੀਂ ਪੂਰੇ ਦਸ ਵਾਰੀ ਕਰਨਾ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਹੀ ਰੋਲਰ ਤੁਸੀਂ ਫਿਰ ਆਪਣੇ ਜਿਹੜੇ ਗਿੱਟੇ ਆ ਇਹਦੇ ਥੱਲੇ ਰੱਖੋਗੇ ਔਰ ਇਸ ਨੂੰ ਤੁਸੀਂ ਜ਼ੋਰ ਦੀ ਥੱਲੇ ਨੂੰ ਦੱਬੋਗੇ ਔਰ ਇੱਥੇ ਤੁਸੀਂ ਹੋਲਡ ਕਰੋਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬੋਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬੋਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਕਸਰਤ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਆ, ਇਹੀ ਰੋਲਰ ਤੁਸੀਂ ਆਪਣੇ ਪੱਟ ਦੇ ਥੱਲੇ ਰੱਖਣਾ। ਦੇਖੋ, ਪੱਟ ਦੇ ਥੱਲੇ ਰੱਖਿਆ ਔਰ ਫਿਰ ਤੁਸੀਂ ਕੀ ਕਰਨਾ, ਪਹਿਲਾਂ ਤਾਂ ਪੱਟ ਨੂੰ ਦੇਖੋ ਥੱਲੇ ਦੱਬਿਆ, ਫਿਰ ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਧਿਆਨ ਨਾਲ ਦੇਖੋ, ਪਹਿਲਾਂ ਤਾਂ ਪੱਟ ਨੂੰ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪੱਟ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪੱਟ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, ਦਸ ਸੈਕਿੰਡ ਹੋਲਡ, then relax. ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋਗੀ ਚੌਥੀ ਕਸਰਤ। ਜਿਹੜੀ ਪੰਜਵੀਂ ਤੇ ਆਖਰੀ ਕਸਰਤ, ਤੁਸੀਂ ਇਸ ਰੋਲਰ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖੋਗੇ ਔਰ ਤੁਸੀਂ ਦੋਨੋਂ ਸਾਈਡ ਤੋਂ ਦੱਬ ਦੇਣਾ। ਮਤਲਬ ਰੋਲਰ ਨੂੰ ਵਿਚਾਲੇ ਰੱਖਣਾ ਔਰ ਗੋਡਿਆਂ ਨੂੰ ਘੁੱਟਣਾ ਜ਼ੋਰ ਦੀ ਇੱਕ ਦੂਜੇ ਦੇ ਨਾਲ ਇਦਾਂ। ਮਤਲਬ ਰੋਲਰ ਨੂੰ ਦੱਬਾਂਗੇ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰੋ।
ਸੋ ਸਿਰਫ ਪੰਜ ਕਸਰਤਾਂ ਨੇ, ਪੰਜੇ ਤੁਸੀਂ ਆਪਣੇ ਬੈੱਡ ਤੇ ਬੈਠ ਕੇ ਕਰਨੀਆਂ ਨੇ ਔਰ ਇਹ ਜਿਹੜਾ ਤੁਹਾਡਾ ਗੋਡਿਆਂ ਦਾ ਗੈਪ ਹੈ ਇਦਾਂ ਘਟਿਆ ਹੈ, ਇਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਇਹ ਕਸਰਤਾਂ ਨੇ ਤੁਸੀਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਤਾਂ ਹੀ ਤੁਹਾਡੇ ਗੋਡਿਆਂ ਦਾ ਇਹ ਵਾਲਾ ਜਿਹੜਾ ਗੈਪ ਹੈ ਇਹ ਤੁਹਾਡਾ ਵਧਣਾ ਸ਼ੁਰੂ ਹੋਏਗਾ ਔਰ ਤੁਹਾਡੇ ਜਿਹੜੀਆਂ ਆਹ ਮਾਸਪੇਸ਼ੀਆਂ ਨੇ, ਕੁਆਡਰੀਸੈਪ, ਟਿਬੀਐਲਿਸ ਹੋ ਗਈ ਜਾਂ ਹੈਮਸਟ੍ਰਿੰਗ ਹੋ ਗਈ, ਪਿੰਜਣੀ ਦੇ ਹੋ ਗਈ, ਸਾਰੇ ਮਸਲਸ ਤੁਹਾਡੇ ਤਕੜੇ ਹੋਣੇ ਸ਼ੁਰੂ ਹੋ ਜਾਣਗੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਤੇ ਲਾਈਕ ਜ਼ਰੂਰ ਕਰਕੇ ਜਾਇਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ। ਸਤਿ ਸ਼੍ਰੀ ਅਕਾਲ ਜੀ।